ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਆ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਜਦੋਂ ਤੋਂ giani harpreet singh ਤੇ giani ਰਘਬੀਰ singh, giani ਸੁਲਤਾਨ singh ਹੋਣਾ ਦੀ ਵਿਦਾਈ ਕੀਤੀ ਹੈ, ਉਸ ਤੋਂ ਬਾਅਦ ਇੱਕ panthak ਸੰਕਟ ਜਿਹੜਾ ਉਹ ਗਰਮਾਇਆ ਹੋਇਆ ਵੀ ਜਥੇਦਾਰ ਸਾਹਿਬਾਨਾਂ ਦੀ ਜਿਹੜੀ ਨਿਯੁਕਤੀ ਹੈ, ਸੇਵਾ ਮੁਕਤੀ ਹੈ, ਇਹਦਾ ਕੋਈ ਵਿਧੀ ਵਿਧਾਨ ਹੋਣਾ ਚਾਹੀਦਾ। ਉਸ ਤੋਂ ਬਾਅਦ ਜਥੇਦਾਰ ਬਣਾਏ ਜਾਂਦੇ ਆ giani kuldeep singh gadgaj ਹੋਣੀ। ਜਦੋਂ kuldeep singh gadgaj ਇਹ ਜਥੇਦਾਰ ਥਾਪੇ ਜਾਂਦੇ ਆ ਤੇ ਕਿਹਾ ਜਾਂਦਾ ਵੀ ਸੰਗਤ ਇਹਨਾਂ ਨੂੰ ਪ੍ਰਵਾਨ ਹੀ ਨਹੀਂ ਕਰ ਰਹੀ, ਇਹ ਤੇ ਸਰਵ ਪ੍ਰਵਾਨ ਤੇ ਜਥੇਦਾਰ ਹੀ ਹੈ ਨਹੀਂ ਗੇ। ਜਿਹਦੀ ਤਾਜ਼ਾ ਉਦਾਹਰਣ ਦੇਖਣ ਨੂੰ ਮਿਲੀ ਆ, ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ ਜਿਹੜੇ ਆ, ਉਹ ਕਹਿੰਦੇ ਵੀ ਇਹ ਛੇ ਜੂਨ ਨੂੰ ਕੋਈ ਤਕਰੀਰ ਨਾ ਕਰਨ ਕਿਉਂਕਿ ਇਹਨਾਂ ਨੂੰ ਪੰਥ ਨੇ ਪ੍ਰਵਾਨ ਨਹੀਂ ਕੀਤਾ। ਹੁਣ akali dal ਵਾਸਤੇ ਕਿੱਦਾਂ ਦੀ ਸਥਿਤੀ ਬਣ ਗਈ ਹੈ ਵੀ ਪਹਿਲਾਂ ਹੀ ਹਜੇ ਉਹ ਮਾਮਲਾ ਜਿਹੜਾ ਉਹ ਬਿਲਕੁਲ ਵਿਵਾਦਾਂ ਦੇ ਵਿੱਚ ਹੈ, giani harpreet singh, giani ਰਘਬੀਰ singh, giani ਸੁਲਤਾਨ singh ਵਾਲਾ, ਤੇ ਦੂਸਰੇ ਪਾਸੇ ਹੁਣ ਤੇ ਐਲਾਨੀਆ ਹੋ ਗਿਆ ਨਾ ਵੀ ਜਥੇਦਾਰ kuldeep singh gadgaj ਜਿਹੜੇ ਆ ਪੰਥ ਪ੍ਰਵਾਨਿਤ ਜਥੇਦਾਰ ਨਹੀਂ ਹੈਗੇ, ਸੋ ਇਹ ਤਕਰੀਰ ਕਰਨ ਤੋਂ, ਲੋਕਾਂ ਨੂੰ ਸਿਰੋਪਾਓ ਦੇਣ ਤੋਂ ਗੁਰੇਜ਼ ਕਰਨ। ਕਿਵੇਂ ਦੇਖਦੇ ਹੋ? ਔਰ ਇਹਦੇ ਵਿੱਚ ਡੱਲਾ ਸਾਹਿਬ ਨਾਲ ਹੀ ਸਵਾਲ ਇਹ ਆ ਵੀ ਐਸਜੀਪੀਸੀ ਦਾ ਕੀ ਰੋਲ ਆ? ਇਹ ਸਾਰਾ ਕੁਝ ਵਿਧੀ ਵਿਧਾਨ ਐਸਜੀਪੀਸੀ ਨੇ ਬਣਾਉਣਾ ਹੁੰਦਾ। ਐਸਜੀਪੀਸੀ ਨੇ ਹਾਲਾਂਕਿ ਸੁਝਾਅ ਮੰਗੇ ਵੀ ਸੀਗੇ ਸੰਗਤ ਕੋਲੋਂ ਵੀ ਸਾਨੂੰ ਸੁਝਾਅ ਦਿੱਤੇ ਜਾਣ ਵੀ ਕਿਸ ਤਰ੍ਹਾਂ ਸੇਵਾ ਜਿਹੜੀ ਆ ਨਿਯੁਕਤੀ ਹੋਣੀ ਚਾਹੀਦੀ ਆ ਤੇ ਸੇਵਾ ਮੁਕਤੀ ਹੋਣੀ ਚਾਹੀਦੀ ਆ, ਪਰ ਸਵਾਲ ਤੇ ਇਹ ਆ ਵੀ ਜਦੋਂ ਟਕਸਾਲ ਦੇ ਮੁਖੀ ਜਿਹੜੇ ਆ ਆਪਸ 'ਚ ਜਥੇਦਾਰ ਸਾਹਿਬ ਦੇ ਹੋ ਜਾਣ ਤੇ ਫਿਰ ਇਹ ਤੇ ਬੜੀ ਔਖੀ ਘੜੀ ਬਣ ਗਈ, ਸੰਕਟ ਦੀ ਘੜੀ ਹੈ।
ਦੇਖੋ, ਹੁਣ ਅੱਜ ਸਥਿਤੀਆਂ ਇਹ ਨੇ ਕਿ shiromani akali dal ਜਿਹੜਾ ਸੁਖਬੀਰ ਸਿੰਘ badal ਵਾਲਾ ਹੈ, ਇੱਕ ਤਾਂ ਉਹ ਲੀਡਰ ਸੀ ਨਾ ਜਿਹੜੇ ਸੁਧਾਰ ਲਹਿਰ ਵਾਲੇ ਸੀ, ਪੰਜ ਮੈਂਬਰੀ ਕਮੇਟੀ ਵਾਲੇ ਸੀ, ਜਿਨ੍ਹਾਂ ਨੂੰ ਸੁਖਬੀਰ ਕੇ badal ਕੇ ਆਪਣਾ ਨਹੀਂ ਮੰਨਦੇ, ਕਹਿੰਦੇ ਇਹ ਗੱਦਾਰ ਨੇ। ਹੁਣ ਸੁਖਬੀਰ ਸਿੰਘ badal ਦੇ akali dal ਵਾਲੇ ਧੜੇ 'ਚ ਕਈ ਲੀਡਰ ਨੇ ਜਿਹੜੇ ਇਹ ਰਾਏ ਰੱਖਦੇ ਨੇ ਕਿ ਬਾਬਾ ਹਰਨਾਮ ਸਿੰਘ ਧੂਮਾ ਦੇ ਨਾਲ, ਦਮਦਮੀ ਟਕਸਾਲ ਦੇ ਨਾਲ shiromani akali dal ਨੂੰ ਕਿਸੇ ਤਰ੍ਹਾਂ ਦੇ ਸਿੱਧੇ ਟਕਰਾਅ 'ਚ ਨਹੀਂ ਆਉਣ ਦੀ ਲੋੜ, ਕਿਉਂਕਿ ਦਮਦਮੀ ਟਕਸਾਲ ਦੇ ਨਾਲ ਅਗਰ shiromani akali dal ਟਕਰਾਅ 'ਚ ਆਉਂਦਾ ਹੈ, ਸਿਰਫ panthak ਤੌਰ ਤੇ ਨੁਕਸਾਨ ਨਹੀਂ ਹੈ shiromani akali dal ਦਾ। ਸੰਤ ਸਮਾਜ ਨੂੰ shiromani akali dal ਟਿਕਟਾਂ ਰਾਖਵੀਆਂ ਵੀ ਛੱਡਦਾ ਰਿਹਾ, ਮਿਲ ਜੁਲ ਕੇ ਚੋਣਾਂ ਲੜਦੇ ਰਹੇ ਨੇ ਦਮਦਮੀ ਟਕਸਾਲ ਔਰ shiromani akali dal, ਸੰਤ ਸਮਾਜ ਔਰ shiromani akali dal ਐਸਜੀਪੀਸੀ ਦੀਆਂ ਚੋਣਾਂ। ਔਰ ਅੱਜ ਜਿਹੜੀ ਸਥਿਤੀ ਹੈ ਕਿ ਦਮਦਮੀ ਟਕਸਾਲ shiromani akali dal ਦੇ ਫੈਸਲਿਆਂ ਦੇ ਬਿਲਕੁਲ ਖਿਲਾਫ ਖੜੀ ਹੈ, ਔਰ ਹੁਣ ਸੁਖਬੀਰ badal ਦੇ ਜਿਹੜੇ ਆਲੇ ਦੁਆਲੇ ਦੀ ਲੀਡਰਸ਼ਿਪ ਹੈ ਉਹਨਾਂ ਦੇ ਵਿੱਚ ਮਤਭੇਦ ਉੱਭਰ ਗਏ।
ਕਈ ਕਹਿ ਰਹੇ ਨੇ ਕਿ ਦਮਦਮੀ ਟਕਸਾਲ ਦੇ ਨਾਲ ਟਕਰਾਅ ਦਾ ਰਸਤਾ ਛੱਡਣਾ ਚਾਹੀਦਾ ਹੈ। ਬਾਬਾ ਹਰਨਾਮ ਸਿੰਘ ਧੂਮਾ ਨੇ ਇੱਕ ਤਰੀਕੇ ਨਾਲ ਸਿਧਾਂਤਕ ਮੁੱਦੇ ਤੇ ਪੰਥ ਨੂੰ ਸੁਚੇਤ ਕੀਤਾ। ਹਰਜਿੰਦਰ ਸਿੰਘ ਧਾਮੀ ਬਾਬਾ ਹਰਨਾਮ ਸਿੰਘ ਧੂਮਾ ਦੇ ਨਾਲ ਜਦੋਂ ਬੈਠੇ ਸੀ ਤੇ ਉਹਨਾਂ ਦੇ ਮੂੰਹ ਤੇ ਹਰ ਬਾਬਾ ਹਰਨਾਮ ਸਿੰਘ ਧੂਮਾ ਨੇ ਕਹਿਤਾ ਕਿ ਅਸੀਂ ਜਥੇਦਾਰ kuldeep ਸਿੰਘ gadgaj ਨੂੰ ਪ੍ਰਵਾਨ ਨਹੀਂ ਕਰਦੇ, ਉਹਨਾਂ ਕੋਲੇ ਪੰਥ ਦੀ, ਕੌਮ ਦੀ ਵਿਧੀ ਵਿਧਾਨ ਦੇ ਨਾਲ ਕੋਈ ਪ੍ਰਵਾਨਗੀ ਨਹੀਂ ਹੈ, ਉਹ ਪੰਥ ਪ੍ਰਵਾਨਿਤ ਨਹੀਂ ਨੇ, ਸਿਧਾਂਤਕ ਤੌਰ ਤੇ ਉਹਨਾਂ ਦੀ ਨਿਯੁਕਤੀ ਸਹੀ ਨਹੀਂ ਹੈ। ਐਸਜੀਪੀਸੀ ਦੇ ਪ੍ਰਧਾਨ ਦੇ ਮੂੰਹ ਤੇ ਕਹਿਤਾ ਬਾਬਾ ਹਰਨਾਮ ਸਿੰਘ ਧੂਮਾ ਨੇ। ਹੁਣ shiromani ਕਮੇਟੀ, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਭੂਮਿਕਾ ਤਾਂ ਇਹ ਹੈ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਮਸਲੇ ਨੂੰ ਨਿਬੇੜਨ ਦੇ ਵਿੱਚ ਅਸਫਲ ਸਾਬਤ ਹੋਈ ਹੈ। ਸਭ ਤੋਂ ਵੱਧ ਜਿਹੜੇ ਸਵਾਲ ਨੇ ਉਹ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਉੱਠ ਰਹੇ ਨੇ। ਉਸ ਤੋਂ ਬਾਅਦ ਸਵਾਲ ਉੱਠ ਰਹੇ ਨੇ ਸੁਖਬੀਰ ਸਿੰਘ badal ਦੀ ਲੀਡਰਸ਼ਿਪ ਤੇ, ਜਿਹੜਾ shiromani akali dal ਦਾ ਪ੍ਰਧਾਨ ਹੈ, ਕਿਉਂਕਿ ਇਹ ਇਲਜ਼ਾਮ ਲਾਏ ਜਾਂਦੇ ਨੇ ਕਿ shiromani akali dal ਦੀ ਲੀਡਰਸ਼ਿਪ ਹੀ ਐਸਜੀਪੀਸੀ ਨੂੰ ਚਲਾਉਂਦੀ ਹੈ ਜਾਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਦਬਾਅ ਪਾਉਂਦੀ ਹੈ ਜਾਂ ਉਹਨੂੰ ਸੁਨੇਹਾ ਲਾਉਂਦੀ ਹੈ ਵੀ ਇਸ ਇਸ ਵਿਅਕਤੀ ਦੀ ਨਿਯੁਕਤੀ ਕਰਨੀ ਹੈ। ਹੁਣ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜਦੋਂ ਇਹ ਮੰਨਦੇ ਨੇ ਕਿ panthak ਪ੍ਰਵਾਨਗੀ ਨਹੀਂ ਹੈ, ਮਰਿਆਦਾ ਮੁਤਾਬਕ ਉਹਨਾਂ ਦੀ ਨਿਯੁਕਤੀ ਨਹੀਂ ਹੋਈ, ਜਾਂ ਤਾਂ ਹਰਜਿੰਦਰ ਸਿੰਘ ਧਾਮੀ ਇਹ ਸਟੈਂਡ ਲੈਣ ਕਿ ਬਿਲਕੁਲ ਪੰਥ ਪ੍ਰਵਾਨਿਤ ਨੇ giani kuldeep singh gadgaj, ਬਿਲਕੁਲ ਸਿਧਾਂਤਾਂ ਤੇ ਨਿਯਮਾਂ ਦੇ ਮੁਤਾਬਕ ਨਿਯੁਕਤੀ ਹੋਈ ਹੈ, ਤੇ ਬਾਬਾ ਹਰਨਾਮ ਸਿੰਘ ਧੂਮਾ ਨੂੰ ਗਲਤ ਸਾਬਤ ਕਰਨ। ਹੋਰ ਤਾਂ ਹੋਰ ਜਿਹੜੀਆਂ ਵੱਖ-ਵੱਖ ਨਿਹੰਗ ਸਿੰਘਾਂ ਦੀਆਂ ਜਥੇਬੰਦੀਆਂ ਨੇ, ਸਿੱਖ ਸੰਪਰਦਾਵਾਂ ਨੇ, ਉਹਨਾਂ ਦੀਆਂ ਮੀਟਿੰਗਾਂ ਔਰ ਉਹਨਾਂ ਦੇ ਬਿਆਨ ਆਉਣ ਲੱਗ ਗਏ। ਕੱਲ ਮੋਹਾਲੀ ਦੇ ਵਿੱਚ ਵੀ ਮੀਟਿੰਗ ਹੋਈ ਹੈ, ਮੈਂ ਅਖਬਾਰਾਂ ਦੇ ਵਿੱਚ ਖਬਰਾਂ ਤੱਕ ਆ ਗਈਆਂ, ਉਹਨਾਂ ਦਾ ਬਿਆਨ ਆਇਆ। ਮੈਂ ਪੜ੍ਹ ਕੇ ਸੁਣਾ ਦਿੰਦਾ ਬਿਆਨ ਹੈ। ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣਾ ਪੁਰਾਣ ਟਿੱਬੀ ਸਾਹਿਬ ਰੂਪਨਗਰ 'ਚ ਰੂਪਨਗਰ 'ਚ ਮੈਂ ਮੋਹਾਲੀ ਕਹਿ ਗਿਆ। ਉੱਥੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਨਿਹੰਗ ਮੁਖੀ ਬਾਬਾ ਬਲਬੀਰ ਸਿੰਘ ਛਿਆਨਵੇਂ ਕਰੋੜੀ ਬੁੱਢਾ ਦਲ ਨੇ ਕਿਹਾ ਕਿ ਛੇ ਜੂਨ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਮਨਾਏ ਜਾਣ ਵਾਲੇ ਘੱਲੂਘਾਰਾ ਦਿਵਸ ਮੌਕੇ ਕੀਤੇ ਜਾਣ ਵਾਲੇ ਕਾਰਜ ਸਾਰੇ ਸੰਤਾਂ ਮਹਾਂਪੁਰਖਾਂ, ਦਮਦਮੀ ਟਕਸਾਲ ਅਤੇ ਨਿਹੰਗ ਜਥੇਬੰਦੀਆਂ ਦੇ ਗੁਰਮਤੇ ਅਨੁਸਾਰ ਹੋਣੇ ਚਾਹੀਦੇ ਨੇ ਅਤੇ ਜੇ ਅਜਿਹਾ ਨਹੀਂ ਹੁੰਦਾ ਤਾਂ ਨਿਹੰਗ ਜਥੇਬੰਦੀਆਂ ਸਣੇ ਸਾਰੀਆਂ ਸੰਸਥਾਵਾਂ ਡਟ ਕੇ ਵਿਰੋਧ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਨਿਹੰਗ ਸਿੰਘ ਜਥੇਬੰਦੀਆਂ ਨੇ ਹਮੇਸ਼ਾ ਕੁਰਬਾਨੀਆਂ ਦਿੱਤੀਆਂ ਨੇ ਅਤੇ ਉਹ ਨਹੀਂ ਚਾਹੁੰਦੇ ਕਿ ਹਰਿਮੰਦਰ ਸਾਹਿਬ ਦੀ ਪਰਿਕਰਮਾ ਅੰਦਰ ਜਾਂ ਅਕਾਲ ਤਖਤ ਸਾਹਿਬ ਤੇ ਕੋਈ ਅਣਹੋਣੀ ਘਟਨਾ ਵਾਪਰੇ। ਉਹਨਾਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੇ ਕਮੇਟੀ ਨੂੰ ਚਲਾਉਣ ਵਾਲਿਆਂ ਨੂੰ ਇਸ ਸੰਬੰਧੀ ਸਮਝਣਾ ਚਾਹੀਦਾ ਹੈ, ਕਿਉਂਕਿ ਮਰਿਆਦਾ ਸੰਬੰਧੀ ਸਾਰੀਆਂ ਜਥੇਬੰਦੀਆਂ ਇਕਜੁੱਟ ਨੇ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਪੁੱਤਰਾਂ ਨੇ ਵੀ ਇਹੀ ਕਿਹਾ। ਉਹ ਕਹਿੰਦੇ shiromani ਕਮੇਟੀ ਪ੍ਰਧਾਨ ਨੂੰ ਨਿਹੰਗ ਸਿੰਘ ਜਥੇਬੰਦੀਆਂ ਨਾਲ ਕੀਤੇ ਵਚਨਾਂ ਨੂੰ ਪੂਰਾ ਕਰਨਾ ਚਾਹੀਦਾ। ਇਹ ਗੱਲ ਬੜੀ ਮਹੱਤਵਪੂਰਨ ਹੈ। ਉਹ ਕਹਿੰਦੇ ਐਸਜੀਪੀਸੀ ਦੇ ਪ੍ਰਧਾਨ ਨੂੰ ਨਿਹੰਗ ਸਿੰਘ ਜਥੇਬੰਦੀਆਂ ਨਾਲ ਕੀਤੇ ਵਚਨਾਂ ਨੂੰ ਪੂਰਾ ਕਰਨਾ ਚਾਹੀਦਾ ਹੈ ਜਾਂ ਫਿਰ ਆਪਣੇ ਅਹੁਦੇ ਤੋਂ ਲਾਂਭੇ ਹੋ ਜਾਣਾ ਚਾਹੀਦਾ ਹੈ। ਮਤਲਬ ਨਿਹੰਗ ਸਿੰਘ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਜਾਂ ਤਾਂ ਹਰਜਿੰਦਰ ਸਿੰਘ ਧਾਮੀ ਆਪਣੇ ਵਚਨ ਪੂਰੇ ਕਰਨ ਕਿ ਅਸੀਂ ਪੰਥ ਪ੍ਰਵਾਨਿਤ ਜਥੇਦਾਰ ਸਾਹਿਬ ਦੀ ਨਿਯੁਕਤੀ ਕਰਾਂਗੇ, ਜਾਂ ਹਰਜਿੰਦਰ ਸਿੰਘ ਧਾਮੀ ਲਾਂਭੇ ਹੋ ਜਾਣ। ਦੇਖੋ, ਪਹਿਲਾਂ ਉਹਨਾਂ ਨੇ ਅਸਤੀਫਾ ਦਿੱਤਾ ਸੀ, ਹੁਣ ਹਰਜਿੰਦਰ ਸਿੰਘ ਧਾਮੀ ਕੋਲੇ ਦੋ ਰਾਹ ਨੇ, ਜਾਂ ਤਾਂ ਉਹ ਅਸਤੀਫਾ ਦੇ ਜਾਣ ਵੀ ਮੇਰੀ ਤਾਂ ਕੋਈ ਸੁਣਦਾ ਨਹੀਂ ਜੀ, ਜਾਂ ਮੈਂ ਜਥੇਦਾਰ ਸਾਹਿਬ ਦੀ ਜਿਹੜੀ ਪ੍ਰਮਾਣਿਕਤਾ ਹੈ, ਪ੍ਰਵਾਨਗੀ ਹੈ, ਉਹਨਾਂ ਦੀ ਮਾਨ ਮਰਿਆਦਾ ਮੁਤਾਬਕ ਨਿਯੁਕਤੀ ਹੈ, ਮੈਂ ਨਹੀਂ ਕਰਵਾ ਸਕਦਾ। ਪ੍ਰਧਾਨ ਤਾਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਰਜਿੰਦਰ ਸਿੰਘ ਧਾਮੀ ਨੇ ਨਾ।
ਬਿਰਲਾ ਸਾਹਿਬ, ਗੱਲ ਉਹੀ ਹੈ ਨਾ ਬਈ ਹਰਨਾਮ ਸਿੰਘ ਧੁੰਮਾ ਨੇ ਵੀ ਤੇ ਐਸਜੀਪੀਸੀ ਤੱਕ ਹੀ ਪਹੁੰਚ ਕੀਤੀ ਹੈ ਨਾ, ਧਾਮੀ ਸਾਹਿਬ ਤੱਕ, ਵੀ ਤੁਸੀਂ ਇੱਕ ਵਿਧੀ ਵਿਧਾਨ ਤੇ ਬਣਾਓ ਤੇ ਜਿਹੜੇ ਤੁਸੀਂ ਜਥੇਦਾਰ ਸਾਹਿਬ ਚੁਣੇ ਆ ਇਹ ਪ੍ਰਵਾਨਿਤ ਨਹੀਂ ਹੈ। ਇਹਨਾਂ ਇਹ ਤੋਂ ਭਾਵ ਧੁੰਮਾ ਸਾਹਿਬ ਇਹ ਕਹਿਣਾ ਚਾਹੁੰਦੇ ਆ ਵੀ ਇਹਨਾਂ ਦੀ ਵਿਦਾਇਗੀ ਕੀਤੀ ਜਾਵੇ ਜਾਂ ਕੋਈ ਸਰਵ ਪ੍ਰਮਾਣਿਤ ਪੰਥ ਪ੍ਰਮਾਣਿਤ ਜਿਹੜਾ ਜਥੇਦਾਰ ਹੈ ਉਹਨਾਂ ਦੀ ਨਿਯੁਕਤੀ ਹੋਵੇ।
ਦੇਖੋ, ਛੇ ਜੂਨ ਤੋਂ ਪਹਿਲਾਂ ਤਿੰਨ ਤਰ੍ਹਾਂ ਦੇ ਸਾਡੇ ਕੋਲੇ ਉਦਾਹਰਨ ਸਾਹਮਣੇ ਆ ਸਕਦੇ ਨੇ। ਪਹਿਲਾ ਕਿ ਹਰਜਿੰਦਰ ਸਿੰਘ ਧਾਮੀ ਮੁੜ ਅਸਤੀਫਾ ਦੇ ਕੇ ਆਪਣੇ ਆਪ ਨੂੰ ਇਸ ਪੂਰੇ ਮਾਮਲੇ ਤੋਂ ਬਾਹਰ ਕੱਢ ਲੈਣਗੇ, ਕਿਉਂਕਿ ਹਰਜਿੰਦਰ ਸਿੰਘ ਧਾਮੀ ਅਕਸਰ ਬੜੇ ਅਹਿਮ ਮੌਕਿਆਂ ਤੋਂ ਗੈਰ ਹਾਜ਼ਰ ਰਹੇ ਨੇ ਪਿਛਲੇ ਦਿਨਾਂ 'ਚ। ਜਿੱਦਣ ਸੁਖਬੀਰ badal ਦੀ ਪ੍ਰਧਾਨਗੀ ਦੀ ਚੋਣ ਸੀ, ਉਦਣ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ 'ਚ ਉਸ ਮੌਕੇ ਉਹ ਮੌਜੂਦ ਨਹੀਂ ਸੀ, ਹਰਜਿੰਦਰ ਸਿੰਘ ਧਾਮੀ ਗਏ ਨਹੀਂ।
ਜਦੋਂ ਪੰਜ ਮੈਂਬਰੀ ਕਮੇਟੀ ਨੇ ਭਰਤੀ ਸ਼ੁਰੂ ਕਰਨੀ ਸੀ, ਮੀਟਿੰਗਾਂ ਤੋਂ ਵੀ ਗੈਰ ਹਾਜ਼ਰ ਰਹੇ ਆ ਧਾਮੀ ਸਾਹਿਬ।
ਉਹ ਉਹ ਧਾਮੀ ਸਾਹਿਬ ਉਹਨਾਂ ਮੀਟਿੰਗਾਂ ਤੋਂ ਗੈਰ ਹਾਜ਼ਰ ਰਹੇ, ਅਸਤੀਫਾ ਦੇ ਗਏ ਸੀ। ਉਹ ਤਾਂ ਬਾਅਦ ਦੇ ਵਿੱਚ ਅਸਤੀਫਾ ਦੇ ਗਏ, ਪਹਿਲਾਂ ਉਹਨਾਂ ਨੇ ਮੀਟਿੰਗ ਨਹੀਂ ਸੱਦੀ। ਹੁਣ ਪਹਿਲਾ ਜਾਂ ਤਾਂ ਹਰਜਿੰਦਰ ਸਿੰਘ ਧਾਮੀ ਅਸਤੀਫਾ ਦੇ ਜਾਣਗੇ, ਦੂਸਰਾ ਜਾਂ ਜਥੇਦਾਰ kuldeep ਸਿੰਘ ਗੜਗੱਜ ਦੀ ਵਿਦਾਇਗੀ ਦਾ ਸਮਾਂ ਆ ਗਿਆ ਕਿ ਜਥੇਦਾਰ kuldeep ਸਿੰਘ ਗੜਗੱਜ ਉਹਨਾਂ ਨੂੰ ਹੁਣ ਸਨਮਾਨ ਪੂਰਵਕ ਵਿਦਾ ਕੀਤਾ ਜਾਵੇ, ਕਿਉਂਕਿ ਉਹਦੇ 'ਚ giani kuldeep ਸਿੰਘ ਗੜਗੱਜ ਦਾ ਕਸੂਰ ਕੋਈ ਨਹੀਂ। shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਦੀ ਨਿਯੁਕਤੀ ਕਰਾਉਣੀ ਹੈ ਨਾ ਕਿ ਸਾਰੀਆਂ ਸੰਪਰਦਾਵਾਂ।
ਬਿਲਕੁਲ ਬਿਲਕੁਲ ਔਰ ਅਗਰ ਜੇ ਉਹਨਾਂ ਦੀ ਵਿਦਾਇਗੀ ਹੁੰਦੀ ਹੈ ਨਾ, ਫਿਰ ਉਹ ਸਿਆਸਤ ਦਾ ਸ਼ਿਕਾਰ ਹੋਏ ਆ, ਉਹਨਾਂ ਦੀ ਕ੍ਰੈਡੀਬਿਲਿਟੀ ਤੇ ਕੋਈ ਸ਼ੱਕ ਨਹੀਂ।
ਕਿ ਚਲੋ ਆਪਾਂ ਉਸ ਪਾਸੇ ਨਹੀਂ ਜਾਂਦੇ। ਵੈਸੇ ਬਹੁਤ ਸਾਰੇ ਜਿਹੜੇ ਬੁੱਧੀਜੀਵੀ ਉਹ ਤਾਂ ਇਹ ਕਹਿੰਦੇ ਨੇ ਕਿ giani kuldeep ਸਿੰਘ ਗੜਗੱਜ ਨੂੰ ਜਦੋਂ ਉਹਨਾਂ ਨੇ ਸੇਵਾ ਸੰਭਾਲੀ ਸੀ, ਉਹਨਾਂ ਨੂੰ ਉਸ ਵੇਲੇ ਹੀ ਕਹਿ ਦੇਣਾ ਚਾਹੀਦਾ ਸੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਸਾਰੇ ਪਾਸਿਓਂ ਸਾਰੀਆਂ ਸੰਪਰਦਾਵਾਂ, ਨਿਹੰਗ ਸਿੰਘ ਬਾਬ ਜਿਹੜੇ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਨੇ, ਸਾਰੇ ਆਉਣੇ ਚਾਹੀਦੇ ਨੇ। ਦਮਦਮੀ ਟਕਸਾਲ ਤੋਂ ਸਾਰੇ ਲੋਕ, ਸਿੱਖ ਸੰਸਥਾਵਾਂ, ਬੁੱਧੀਜੀਵੀ ਸਾਰੇ ਹੀ ਆਉਣ, ਮੈਂ ਫੇਰ ਸੇਵਾ ਸੰਭਾਲਣੀ ਆ। ਹੋਰ ਤਾਂ ਹੋਰ giani kuldeep ਸਿੰਘ ਗੜਗੱਜ ਤੋਂ ਬਾਅਦ ਜਿਹੜੀ ਗਿਆਨੀ ਟੇਕ ਸਿੰਘ ਟੇਕ ਸਿੰਘ ਧਨੌਲਾ ਉਹਨਾਂ ਦੀ ਵੀ ਨਿਯੁਕਤੀ ਕੀਤੀ, ਉਹ ਵੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਚਾਨਕ ਹੀ ਕਰਾਤੀ ਸੀ।
ਸੋ ਜਦੋਂ ਜਥੇਦਾਰ ਸਾਹਿਬਾਨਾਂ ਦੀਆਂ ਨਿਯੁਕਤੀਆਂ ਚੁੱਪ ਚਪੀਤੇ ਕਰਾਈਆਂ ਜਾਣ ਲੱਗ ਜਾਣ, ਪਰ ਉਹ ਫਿਰ ਕੌਮ ਦੇ ਪ੍ਰਵਾਨਗੀ ਤੇ ਫਿਰ ਬਹਿਸ ਹੋਏਗੀ ਨਾ, ਉਹ ਹੋ ਰਹੀ ਹੈ। ਹੁਣ ਜਾਂ ਤਾਂ giani kuldeep singh gadgaj ਦੀ ਵਿਦਾਇਗੀ ਜਾਂ giani kuldeep singh gadgaj ਆਪ ਵਿਦਾ ਲੈ ਲੈਣ, ਤੀਸਰਾ, ਚੌਥਾ, ਜਾਂ ਫਿਰ ਛੇ ਜੂਨ ਨੂੰ ਟਪਾਇਆ ਜਾਵੇ ਔਰ ਜਿਹੜੇ ਜਿਹੜਾ ਸੁਨੇਹਾ ਪੜ੍ਹਾਇਆ ਜਾਣਾ ਹੈ, ਜਿਹੜੇ giani kuldeep singh gadgaj ਤੋਂ ਇਲਾਵਾ ਜਿਹਦੇ ਨਾਲ ਕੋਈ ਮਰਿਆਦਾ ਦੀ ਉਲੰਘਣਾ ਨਾ ਹੋਵੇ, ਭਾਵੇਂ ਮੁੱਖ ਗ੍ਰੰਥੀ ਸਾਹਿਬ ਹੋਣ, ਉਹਨਾਂ ਦੀਆਂ ਸੇਵਾਵਾਂ ਲਈਆਂ ਜਾ ਸਕਦੀਆਂ ਨੇ। ਇਸ ਤੋਂ ਬਿਨਾਂ ਰਾਹ ਕੋਈ ਨਹੀਂ। ਔਰ ਅਗਰ giani kuldeep singh gadgaj ਇਹ ਸੁਨੇਹਾ ਨਹੀਂ ਪੜ੍ਹਦੇ, ਫਿਰ ਕਿਤੇ ਨਾ ਕਿਤੇ ਦੇਖੋ ਸਿਆਸਤ ਤਾਂ ਹੋਣੀ ਹੈ ਇਸ ਮੁੱਦੇ ਤੇ। ਇਹ ਵੀ ਡਰ ਹੈ shiromani akali dal ਨੂੰ ਵੀ ਜੇ giani kuldeep singh gadgaj ਨੇ ਸੁਨੇਹਾ ਨਾ ਪੜ੍ਹਿਆ ਤੇ ਕਿਤੇ ਇਹ ਸੁਨੇਹਾ ਨਾ ਚਲਿਆ ਜਾਵੇ ਕਿ ਅਸੀਂ ਸੱਚਮੁੱਚ ਗਲਤ ਹਾਂ, ਵੀ ਅਸੀਂ ਸੱਚਮੁੱਚ ਜਥੇਦਾਰ ਸਾਹਿਬ ਦੀ ਪ੍ਰਵਾਨਗੀ ਨਹੀਂ ਕੌਮ ਤੋਂ ਕਰਾ ਸਕੇ, ਤੇ ਕਿਤੇ ਸਿਆਸੀ ਤੌਰ ਤੇ ਸਾਨੂੰ ਨੁਕਸਾਨ ਨਾ ਝੱਲਣਾ ਪੈ ਜੇ। ਅਸਲ ਦੇ ਵਿੱਚ ਇਹਨਾਂ ਸਾਰੇ ਪੁਆੜਿਆਂ ਦੀ ਜੜ
ਡੱਲਾ ਸਾਹਿਬ, ਗੱਲ ਇਹ ਆ ਨਾ ਵੀ ਇਹ ਸਾਰੇ ਇਹ ਸਾਰੇ ਘਟਨਾਕ੍ਰਮ ਦੇ ਵਿੱਚ ਧਾਮੀ ਸਾਹਿਬ ਜਿਹੜੇ ਆ ਨਾ, ਇਹ ਫਸਦੇ ਦਿਖਾਈ ਦੇ ਰਹੇ ਆ।
ਨਹੀਂ, ਗੱਲ ਸੁਖਬੀਰ ਸਿੰਘ ਬਾਦਲ shiromani akali dal ਦਾ ਪ੍ਰਧਾਨ ਹੈ ਨਾ। ਦੇਖੋ, ਅਗਰ ਪ੍ਰਕਾਸ਼ ਸਿੰਘ ਬਾਦਲ ਜਿਉਂਦੇ ਹੁੰਦੇ ਤੇ ਪ੍ਰਕਾਸ਼ ਸਿੰਘ ਬਾਦਲ ਨੇ ਹਰਜਿੰਦਰ ਸਿੰਘ ਧਾਮੀ ਦੇ ਜ਼ਰੀਏ ਕੋਈ ਇਹੋ ਜਿਹਾ ਫੈਸਲਾ ਕਰ ਦੇਣਾ ਸੀ ਜਿਹਦੇ ਨਾਲ ਸਿੱਖ ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ ਸਾਰੀਆਂ ਸਹਿਮਤ ਹੁੰਦੀਆਂ। ਹੁਣ ਇਹ ਤਾਂ ਸੁਖਬੀਰ ਸਿੰਘ ਬਾਦਲ ਦੀ ਕਾਰਗੁਜ਼ਾਰੀ ਤੇ ਸਵਾਲ ਹੈ ਨਾ ਕਿ shiromani akali dal ਦਾ ਪ੍ਰਧਾਨ, ਜਿਨ੍ਹਾਂ ਦੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਕਾਰਜ ਕਰ ਰਹੀ ਹੈ, ਹਾਲਾਂਕਿ shiromani akali dal ਨਿਕਲਿਆ ਤਾਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਚੋਂ ਹੈ, ਪਰ ਕੰਮ ਉਲਟਾ ਹੋਇਆ ਪਿਆ। ਅੱਜ ਕੱਲ੍ਹ ਐਸਜੀਪੀਸੀ ਕਹਿੰਦੇ shiromani akali dal ਤੋਂ ਪੁੱਛ ਕੇ ਕੰਮ ਕਰਦੀ ਹੈ, ਤੇ ਫਿਰ ਸੁਖਬੀਰ ਬਾਦਲ ਬਤੌਰ shiromani akali dal ਪ੍ਰਧਾਨ ਕੋਈ ਧਾਮੀ ਸਾਹਿਬ ਨੂੰ ਸਲਾਹ ਹੀ ਦੇ ਦੇ ਵੀ ਤੁਸੀਂ ਆਹ ਕੰਮ ਕਰ ਲਓ। ਸੋ ਸਥਿਤੀਆਂ ਸੰਦੀਪ ਜੀ ਇਹ ਨੇ ਕਿ shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਔਰ ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਦੇ ਪ੍ਰਧਾਨ, ਇਹ ਦੋਵੇਂ ਸਮਰੱਥ ਹੀ ਨਹੀਂ ਦੇਖ ਰਹੇ ਕਿ ਇਹ panthak ਮਸਲਿਆਂ ਨੂੰ ਹੱਲ ਕਰ ਲੈਣ। ਇਸੇ ਕਰਕੇ ਤਾਂ shiromani akali dal panthak ਸੰਕਟਾਂ 'ਚ ਫਸਿਆ। ਸੋ ਜੇ ਜਿਹੜੇ ਲੋਕ panthak ਸੰਕਟ ਹੱਲ ਕਰਨਗੇ, ਇਹ ਮੰਨਿਆ ਜਾਊਗਾ ਵੀ ਉਹਨਾਂ ਨੂੰ panthak ਵਿਵਾਦਾਂ ਦੀ, ਮਸਲਿਆਂ ਦੀ, ਮਰਿਆਦਾ ਦੀ ਸਾਰੀ ਸਮਝ ਹੈ। ਹੁਣ ਜੇ ਉਹ ਹੱਲ ਹੀ ਨਹੀਂ ਕਰ ਪਾ ਰਹੇ, ਫਿਰ ਉਹਨਾਂ ਦੀ ਸਮਝ ਤੇ ਵੀ ਤਾਂ ਸਵਾਲ ਖੜੇ ਹੋਣਗੇ ਨਾ। ਹੁਣ ਸਵਾਲ ਇਹ ਹੈ,
ਤੇ ਫਿਰ ਡੱਲਾ ਸਾਹਿਬ, ਜਦੋਂ ਸੁਖਬੀਰ ਬਾਦਲ ਇੰਨੀ ਗੱਲ ਕਹਿ ਦਿੰਦੇ ਆ ਵੀ ਮੈਂ ਅੰਤਰਿਮ ਕਮੇਟੀ ਦਾ ਬਹੁਤ ਧੰਨਵਾਦ ਕਰਦਾ, ਇਹਨਾਂ ਨੇ ਤਖਤਾਂ ਨੂੰ ਜਿਹੜਾ ਸਰਕਾਰਾਂ ਤੋਂ ਆਜ਼ਾਦ ਕਰਵਾ ਲਿਆ, ਤੇ ਕੰਮ ਤੇ ਫੇਰ ਉਹੋ ਜਿਹਾ ਹੀ ਬਣਿਆ ਪਿਆ ਵੀ ਦਖਲ ਤੇ ਫੇਰ akali dal ਦਾ ਪੂਰਾ ਹੀ ਹੈ। ਐਸਜੀਪੀਸੀ ਆਪਣੇ ਆਪ 'ਚ ਇੱਕ ਇੰਡੀਪੈਂਡੈਂਟ ਬਾਡੀ ਹੈ, ਪਰ ਦਖਲ ਤੇ ਫਿਰ।
ਦੇਖੋ ਮੈਂ ਦੇਖੋ akali dal ਦੇ ਵਿੱਚ ਕਈ ਸੀਨੀਅਰ ਜਿਹੜੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਐਸਜੀਪੀਸੀ ਦੇ, ਉਹਨਾਂ ਦੇ ਵੀ ਬਿਆਨ ਛਪੇ ਨੇ ਅਖਬਾਰਾਂ 'ਚ। ਮੈਂ ਨਾਮ ਵੀ ਪੜ੍ਹ ਦਿੰਦਾ। ਜਿਹੜੇ ਸੀਨੀਅਰ ਮੈਂਬਰ ਨੇ ਭਾਈ ਰਜਿੰਦਰ ਸਿੰਘ ਮਹਿਤਾ ਤੇ ਭਾਈ ਅਮਰਜੀਤ ਸਿੰਘ ਚਾਵਲਾ, ਉਹ ਕਹਿੰਦੇ shiromani akali dal ਦੇ ਕੁਝ ਗੈਰ ਜ਼ਿੰਮੇਦਾਰ ਆਗੂਆਂ ਵੱਲੋਂ, ਉਹ shiromani akali dal ਦੀ ਗੱਲ ਕਰ ਰਹੇ ਨੇ, ਅਖਬਾਰ 'ਚ ਛਪੇ ਅੱਜ ਦੇ ਪੰਜਾਬੀ ਅਖਬਾਰ 'ਚ, ਕਹਿੰਦੇ shiromani akali dal ਦੇ ਕਈ ਗੈਰ ਜ਼ਿੰਮੇਦਾਰ ਆਗੂਆਂ ਵੱਲੋਂ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਖਾਲਸਾ ਖਿਲਾਫ ਕੀਤੀ ਜਾ ਰਹੀ ਬਿਆਨਬਾਜ਼ੀ ਦਾ ਸਖਤ ਨੋਟਿਸ ਲੈ ਕੇ ਇਸ ਨੂੰ ਛੋਟੀ ਰਾਜਨੀਤੀ ਕਰਾਰ ਦਿੱਤਾ। ਉਹ ਕਹਿੰਦੇ ਕਿ ਪਾਰਟੀ ਅੰਦਰਲੇ ਕੁਝ ਲੋਕ ਆਪਣੇ ਜਾਤੀ ਮੁਫਾਦਾਂ ਲਈ, ਜਾਤੀ ਮੁਫਾਦਾਂ ਦੀ ਪੂਰਤੀ ਲਈ akali dal ਤੇ ਟਕਸਾਲ ਦਰਮਿਆਨ ਟਕਰਾਅ ਪੈਦਾ ਕਰ ਰਹੇ ਨੇ, ਤਾਂ ਜੋ ਪੰਥ ਅਤੇ ਪੰਜਾਬ ਲਈ ਬਹੁਤ ਨੁਕਸਾਨਦਾਇਕ ਹੈ। ਸੋ ਕਹਿੰਦੇ ਅਜਿਹੇ ਵਿਅਕਤੀਆਂ ਤੋਂ ਸੁਚੇਤ ਹੋਣ ਦੀ ਲੋੜ ਹੈ। ਹੁਣ ਸੁਧਾਰ ਲਹਿਰ ਵਾਲੇ ਵੱਖਰੇ ਨੇ, ਪੰਜ ਮੈਂਬਰੀ ਕਮੇਟੀ ਵਾਲੇ ਵੱਖਰੇ ਨੇ। ਹੁਣ ਤਾਂ ਡੈਲੀਗੇਟਾਂ ਨੇ ਸੁਖਬੀਰ ਬਾਦਲ ਨੂੰ ਪ੍ਰਧਾਨ ਚੁਣਿਆ, ਸੁਖਬੀਰ ਬਾਦਲ ਨੇ ਸੰਗਠਨ ਬਣਾਉਣਾ ਹੈ, ਤੇ ਭਾਈ ਅਮਰੀਕ ਸਿੰਘ ਚਾਵਲਾ ਤੇ ਭਾਈ ਰਜਿੰਦਰ ਸਿੰਘ ਮਹਿਤਾ ਦੇ ਮੁਤਾਬਕ ਹਜੇ ਵੀ shiromani akali dal ਦੇ ਵਿੱਚ ਇਹੋ ਜਿਹੇ ਲੋਕ ਨੇ ਜਿਹੜੇ ਜਾਤੀ ਮੁਫਾਦਾਂ ਕਰਕੇ ਪਾਰਟੀ ਨੂੰ ਨੁਕਸਾਨ ਪਹੁੰਚਾ ਰਹੇ ਨੇ। ਇਹਦਾ ਮਤਲਬ ਹੈ ਕਿ ਜਿਹੜਾ shiromani akali dal ਸੁਖਬੀਰ ਬਾਦਲ ਵਾਲਾ ਹੈ, ਉਹਦੇ 'ਚ ਵੀ ਸਭ ਕੁਝ ਚੰਗਾ ਨਹੀਂ, ਉਹਦੇ ਵਿੱਚ ਵੀ ਮਤ ਵਿਭਾਜਨ ਹੈ। ਤੇ ਇਹ ਵੀ ਕਹਿੰਦੇ ਨੇ ਦੋਵੇਂ ਲੀਡਰ, ਕਹਿੰਦੇ ਦੇਖੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਨਿਯੁਕਤੀ ਨੂੰ ਲੈ ਕੇ ਪੰਥ ਦੇ ਇੱਕ ਅਹਿਮ ਸਿਧਾਂਤਕ ਮੁੱਦੇ ਬਾਰੇ ਟਕਸਾਲ ਮੁਖੀ ਬਾਬਾ ਹਰਨਾਮ ਸਿੰਘ ਧੂਮਾ ਨੇ ਸੁਚੇਤ ਕੀਤਾ, ਜਿਸ ਬਾਰੇ ਅਕਾਲੀ ਲੀਡਰਸ਼ਿਪ ਨੂੰ ਗੰਭੀਰਤਾ ਨਾਲ ਸੋਚਣ ਦੀ ਲੋੜ ਹੈ, ਵਿਚਾਰਨ ਦੀ ਲੋੜ ਹੈ, ਤਾਂ ਜੋ ਪਿਛਲੇ ਸਮੇਂ ਦੌਰਾਨ ਹੋਏ ਵੱਡੇ ਸਿਆਸੀ ਨੁਕਸਾਨ ਤੋਂ ਭਵਿੱਖ 'ਚ ਬਚਿਆ ਜਾ ਸਕੇ। ਇਹਦਾ ਮਤਲਬ ਹੈ ਕਿ ਮਹਿਤਾ ਸਾਹਿਬ, ਚਾਵਲਾ ਸਾਹਿਬ ਕਹਿ ਰਹੇ ਨੇ ਕਿ akali dal ਦੀ ਲੀਡਰਸ਼ਿਪ ਨੂੰ ਵਿਚਾਰਨ ਦੀ ਲੋੜ ਹੈ। ਤੇ akali dal ਦੀ ਲੀਡਰਸ਼ਿਪ ਕੌਣ ਹੈ? ਸੁਖਬੀਰ ਸਿੰਘ ਬਾਦਲ। ਕਿਉਂਕਿ ਸੰਗਠਨ ਦਾ ਹਜੇ
ਫੇਰ ਗੱਲ ਤੇ ਫੇਰ ਆਪਾਂ ਘੁੰਮ ਘੁਮਾ ਕੇ ਦੋ ਦਸੰਬਰ ਤੇ ਆ ਗਏ ਨਾ।
ਨਹੀਂ
ਦੋ ਦਸੰਬਰ ਨੂੰ ਵੀ ਗੱਲ ਇਹੀ ਹੋਈ ਸੀ ਵੀ ਲੀਡਰਸ਼ਿਪ ਜਿਹੜੀ ਆ ਇਹ ਇਹ ਭਰੋਸਾ ਉੱਠ ਗਿਆ।
ਦੇਖੋ, ਹੁਣ ਤਾਂ akali dal ਦੇ ਅੰਦਰੋਂ ਇਹ ਆਵਾਜ਼ ਉੱਠ ਰਹੀ ਹੈ ਵੀ akali dal ਦੀ ਲੀਡਰਸ਼ਿਪ ਇਸ ਮਸਲੇ ਨੂੰ ਵਿਚਾਰੇ ਕਿ ਬਾਬਾ ਹਰਨਾਮ ਸਿੰਘ ਧੂਮਾ ਜੋ ਕਹਿ ਰਹੇ ਨੇ ਉਹ ਸੇਧ ਦੇ ਰਹੇ ਨੇ ਪੰਥ ਨੂੰ ਸਿਧਾਂਤਕ ਤੌਰ ਦੇ ਉੱਤੇ। ਇਹਦਾ ਮਤਲਬ ਹੈ shiromani akali dal ਸੁਖਬੀਰ ਬਾਦਲ ਵਾਲੇ ਪਾਸੇ ਵੀ ਕਈ ਲੀਡਰ ਇਹੋ ਜਿਹੇ ਨੇ, ਮੈਂ ਕਹੂੰਗਾ, ਜਿਹੜੇ ਇਸ ਵਕਤ ਸੁਖਬੀਰ ਬਾਦਲ ਤੋਂ ਆਸ ਕਰ ਰਹੇ ਨੇ ਵੀ ਸੁਖਬੀਰ ਬਾਦਲ ਸਾਹਿਬ ਕੁਝ ਕਰੋ, ਵੀ ਪਹਿਲਾਂ ਵੀ ਬਹੁਤ ਸਿਆਸੀ ਨੁਕਸਾਨ ਸਾਡਾ ਹੋਇਆ। ਸੋ ਇਸ ਕਰਕੇ ਦੇਖੋ, ਹੁਣ ਆਖਰੀ ਫੈਸਲਾ ਤਾਂ ਹਰਜਿੰਦਰ ਸਿੰਘ ਧਾਮੀ ਦੇ ਹੱਥ 'ਚ ਹੈ, ਵਾਇਆ ਸੁਖਬੀਰ ਬਾਦਲ। ਮੈਂ ਕਹਿ ਦਿੰਦਾ ਭਾਈ, ਮੈਂ ਸਿੱਧਾ ਸੁਖਬੀਰ ਬਾਦਲ ਤੇ ਨਹੀਂ ਗੱਲ ਲੈ ਜਾਂਦਾ। ਹੁਣ ਜੇ ਨਹੀਂ ਬਦਲਦੇ ਆਪਣੀ ਪਰੰਪਰਾ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ, ਫੇਰ ਤਾਂ ਮੈਂ ਤੁਹਾਨੂੰ ਅੱਗੇ ਵੀ ਕਿਹਾ ਸੰਦੀਪ ਜੀ ਕਿ ਇਸ ਵਾਰ ਜਿਹੜੀਆਂ ਐਸਜੀਪੀਸੀ ਦੀਆਂ ਚੋਣਾਂ ਨੇ, ਇਸ ਵਾਰ ਸੁਖਬੀਰ ਸਿੰਘ ਬਾਦਲ ਵਾਲੇ ਵਾਲੀ ਧਿਰ ਮੈਨੂੰ ਜਿੱਤਣੀ ਔਖੀ ਲੱਗਦੀ ਹੈ।
ਮੈਨੂੰ ਆਮ ਲੋਕਾਂ ਨਾਲ ਗੱਲ ਕਰਦਾ, ਉਹ ਕਹਿੰਦੇ ਵੀ ਇਹ ਨਹੀਂ ਦੁਬਾਰਾ ਆਉਂਦੇ ਐਸਜੀਪੀਸੀ ਤੇ, ਹੁਣ ਤਾਂ ਐਸਜੀਪੀਸੀ ਦਾ ਪ੍ਰਬੰਧ ਬਦਲੂਗਾ। ਤੇ ਦੂਜੇ ਪਾਸੇ ਉਨੱਤੀ, ਅਠਾਈ, ਉਨੱਤੀ ਲੱਖ ਭਰਤੀ ਪੰਜ ਮੈਂਬਰੀ ਕਮੇਟੀ ਦੀ ਚੱਲ ਗਈ, ਲੋਕਾਂ ਨੇ ਉਧਰ ਪ੍ਰਵਾਨਗੀ ਦੇਤੀ ਮੈਂਬਰਸ਼ਿਪ ਦੇ ਕੇ, ਤੇ ਫਿਰ ਐਸਜੀਪੀਸੀ ਦੀਆਂ ਵੋਟਾਂ ਉਧਰ ਹੀ ਜਾਣੀਆਂ ਨੇ। ਤੇ ਕੋਈ ਵੱਡੀ ਗੱਲ ਨਹੀਂ ਕਿ ਐਤਕੀ ਜਦੋਂ shiromani akali dal ਟਿਕਟਾਂ ਦਵੇ, ਬਾਬਾ ਹਰਨਾਮ ਸਿੰਘ ਧੂਮਾ, ਤੁਹਾਨੂੰ ਲੱਗਦਾ ਅੱਜ ਕਿ ਸੁਖਬੀਰ ਸਿੰਘ ਬਾਦਲ ਨਾਲ ਇਹ ਲੋਕ ਸੰਤ ਸਮਾਜ ਸੁਖਬੀਰ ਸਿੰਘ ਬਾਦਲ ਦੀਆਂ ਟਿਕਟਾਂ ਤੇ ਕੈਂਡੀਡੇਟ ਖੜੇ ਕਰੂਗਾ ਜਾਂ ਇਹਨਾਂ ਦੇ ਨਾਲ ਮਿਲ ਜੁਲ ਕੇ ਸੰਤ ਸਮਾਜ ਚੋਣਾਂ ਲੜੂਗਾ? ਕੀ ਸੰਤ ਸਮਾਜ ਸੁਖਬੀਰ ਸਿੰਘ ਬਾਦਲ ਦੇ akali dal ਨਾਲ ਐਸਜੀਪੀਸੀ ਦੀਆਂ ਚੋਣਾਂ 'ਚ ਹਮਾਇਤ ਕਰ ਜੂਗਾ? ਮੈਨੂੰ ਇਹ ਨਹੀਂ ਸਮਝ ਆ ਰਿਹਾ ਕਿ ਸੁਖਬੀਰ ਸਿੰਘ ਬਾਦਲ panthak ਸਿਆਸਤ ਨੂੰ ਬਹੁਤ ਗੰਭੀਰਤਾ ਦੇ ਨਾਲ ਕਿਉਂ ਨਹੀਂ ਦੇਖ ਰਹੇ। Punjab ਦੀ ਸਿਆਸਤ ਦੇ ਵਿੱਚ ਸੰਤ ਸਮਾਜ ਦੀ, ਨਿਹੰਗ ਸਿੰਘ ਜਥੇਬੰਦੀਆਂ ਦੀ, ਟਕਸਾਲ ਦੀ, ਵੱਖ-ਵੱਖ ਸਿੱਖ ਜਥੇਬੰਦੀਆਂ, ਸਿੱਖ ਸੰਪਰਦਾਵਾਂ, ਗੁਰਦੁਆਰਾ ਸਾਹਿਬਾਨਾਂ ਦੀਆਂ ਕਮੇਟੀਆਂ ਜਿਹੜੀਆਂ ਐਸਜੀਪੀਸੀ ਨਾਲ ਨਹੀਂ ਵੀ ਨੇ, ਚੀਫ ਖਾਲ ਜਿਹੜੇ ਖਾਲਸਾ ਦੀਵਾਨ, ਚੀਫ ਖਾਲਸਾ ਦੀਵਾਨ, ਇਹਨਾਂ ਸਾਰੀਆਂ ਬੜੀਆਂ ਸਤਿਕਾਰਯੋਗ ਤੇ ਸਾਡੀ panthak ਜਿਹੜੀ ਸਾਡੀ ਮਰਿਆਦਾਵਾਂ ਨਾਲ ਜੁੜੀਆਂ ਹੋਈਆਂ ਜਥੇਬੰਦੀਆਂ ਨੇ, ਉਹਨਾਂ ਬਾਰੇ ਉਹਨਾਂ ਨੂੰ ਗੰਭੀਰਤਾ ਨਾਲ ਕਿਉਂ ਨਹੀਂ ਲਿਆ ਜਾ ਰਿਹਾ? ਹਰਜਿੰਦਰ ਸਿੰਘ ਧਾਮੀ ਜਿਹਦੇ ਨਾਲ ਮੁਲਾਕਾਤ ਆਉਂਦੇ ਨੇ, ਵਾਅਦਾ ਕਰਕੇ ਆਉਂਦੇ ਨੇ ਵੀ ਅਸੀਂ ਕਰਾਂਗੇ ਜੀ, ਤੇ ਕਰ ਪਾ ਨਹੀਂ ਰਹੇ। ਸੋ ਮੈਨੂੰ ਤਾਂ ਡਰ ਹੈ ਕਿਤੇ ਅੱਜ ਕੱਲ੍ਹ 'ਚ ਹਰਜਿੰਦਰ ਸਿੰਘ ਧਾਮੀ ਅਸਤੀਫਾ ਹੀ ਨਾ ਦੇ ਜਾਣ ਸੱਚਮੁੱਚ। ਤੇ ਹੁਣ
ਅੱਛਾ ਸਾਹਿਬ, ਇੱਥੇ ਇੱਕ ਇੱਕ ਲੀਡਰ ਦੀ ਗੱਲ ਹੋਰ ਕਰਨੀ ਬਣਦੀ ਹੈ, ਬਿਕਰਮ ਮਜੀਠੀਆ ਦੀ। ਬਿਕਰਮ ਮਜੀਠੀਆ ਜਿਹੜੇ ਆ ਉਹ ਵੀ ਨੌਜਵਾਨ ਆਗੂ ਆ, akali dal ਦੇ ਸਿਰਕੱਢ ਨੇਤਾ ਨੇ, ਪਰ ਇਸ ਪੂਰੇ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਦਾ ਕੋਈ ਬਿਆਨ ਨਹੀਂ। ਹਾਲਾਂ ਉਹਨਾਂ ਦਾ ਇੱਕ ਬਿਆਨ ਇਹ ਜ਼ਰੂਰ ਆਇਆ ਸੀਗਾ ਧੁੰਮਾ ਨੂੰ ਲੈ ਕੇ ਕਿ ਏਦਾਂ ਖਲਲ ਨਹੀਂ ਪਾਉਣਾ ਚਾਹੀਦਾ, ਵੀ ਬਾਣੇ ਤੇ ਬਾਣੀ ਦੀ ਜਿਹੜੀ ਕਦਰ ਕਰਨੀ ਚਾਹੀਦੀ ਆ, ਏਦਾਂ ਦਾ ਕੋਈ ਟਕਰਾਅ ਵਾਲੀ ਸਥਿਤੀ ਨਹੀਂ ਹੋਣੀ ਚਾਹੀਦੀ। ਪਰ ਜਿੱਦਾਂ ਉਹ ਬੋਲਦੇ ਆ, ਜਿੱਦਾਂ ਉਹ ਮਸ਼ਵਰੇ ਦਿੰਦੇ ਆ, ਬਾਕੀਆਂ ਨੂੰ ਵੀ ਦਿੰਦੇ ਆ, ਹੋਰ ਸਿਆਸੀ ਪਾਰਟੀਆਂ ਨੂੰ ਵੀ ਮਸ਼ਵਰੇ ਦਿੰਦੇ ਆ, ਉਸ ਕਦਰ ਬਿਕਰਮ ਮਜੀਠੀਆ ਦਾ ਕੋਈ ਮਸ਼ਵਰਾ, ਕੋਈ ਉਹਨਾਂ ਦਾ ਸੁਝਾਅ ਦੇਖਣ ਨੂੰ ਨਹੀਂ ਮਿਲਿਆ।
ਦੇਖੋ, ਨਵਜੋਤ ਸਿੰਘ ਸਿੱਧੂ ਬਾਰੇ ਵਿਕਰਮ ਮਜੀਠੀਆ ਖੂਬ ਬਿਆਨ ਦਿੰਦੇ ਸੀ, ਪ੍ਰੈਸ ਕਾਨਫਰੰਸ ਕਰਦੇ ਸੀ। bhagwant mann ਦੇ ਬਾਰੇ ਵੀ ਵਿਕਰਮ ਮਜੀਠੀਆ ਮੈਨੂੰ ਲੱਗਦਾ ਕੋਈ ਇੱਕ ਅੱਧਾ ਦਿਨ ਹੀ ਹੁੰਦਾ ਹੋਣਾ ਨਾਗਾ ਪੈਂਦਾ ਹੋਣਾ। ਕਈ ਵਾਰੀ ਤਾਂ ਦਿਨ 'ਚ ਤਿੰਨ ਤਿੰਨ ਚਾਰ ਚਾਰ ਟਵੀਟ ਛੱਡੇ ਹੁੰਦੇ ਨੇ। ਜਦੋਂ bhagwant mann ਹਸਪਤਾਲ 'ਚ ਦਾਖਲ ਸੀ, ਮੈਨੂੰ ਲੱਗਦਾ ਓਨੀ ਡਾਕਟਰਾਂ ਨੂੰ ਜਾਣਕਾਰੀ ਨਹੀਂ ਸੀ ਜਿੰਨੀ ਵਿਕਰਮ ਮਜੀਠੀਆ ਨੇ ਸੋਸ਼ਲ ਮੀਡੀਆ ਤੇ ਪਾਤੀ। ਉਹ ਤਾਂ ਵਿਕਰਮ ਮਜੀਠੀਆ ਤਾਂ bhagwant mann ਦੇ ਲਿਵਰ ਦੀਆਂ ਖਬਰਾਂ ਵੀ ਦੇਣ ਲੱਗ ਗਿਆ ਸੀ ਭਾਈ।
ਸੋ ਇਸ ਕਰਕੇ ਸੰਦੀਪ ਜੀ, ਬਿਕਰਮ ਮਜੀਠੀਆ ਨੂੰ ਜਾਂ ਤਾਂ ਪ੍ਰੈਸ ਕਾਨਫਰੰਸ ਕਰੇ ਬਿਕਰਮ ਮਜੀਠੀਆ। ਹਾਲਾਂਕਿ ਬਿਕਰਮ ਮਜੀਠੀਆ ਨੇ ਇੱਕ ਦਿਨ ਮੀਟਿੰਗ ਕਰਕੇ ਪੰਜ ਸੱਤ ਲੀਡਰਾਂ ਨੇ ਪਾਤੀ ਸੀ, ਤੇ ਜਿੱਦਣ ਬਿਕਰਮ ਮਜੀਠੀਆ ਨੇ ਇਹ ਗੱਲ ਜ਼ਰੂਰ ਕਹੀ ਸੀ ਕਿ ਆਪਸੀ ਏਕਤਾ
ਹਾਂ, ਜਦੋਂ ਉਹਨਾਂ ਨੇ ਹਾਂ ਇਤਰਾਜ਼ ਦਰਜ ਕਰਾਇਆ ਸੀਗਾ ਵੀ ਜਥੇਦਾਰ ਸਾਹਿਬਾਨਾਂ ਦੀ ਨਿਯੁਕਤੀ ਤੇ ਸੇਵਾ ਮੁਕਤੀ ਨੂੰ ਲੈ ਕੇ,
ਕਰਾਇਆ ਸੀ, ਪਰ ਬਿਕਰਮ ਮਜੀਠੀਆ ਨੇ ਸਟੈਂਡ ਨਹੀਂ ਸੀ ਲਿਆ। ਬਿਕਰਮ ਮਜੀਠੀਆ ਖੜਾ ਉਸ ਪਾਸੇ ਹੀ ਹੈ। ਦੇਖੋ, ਉਹਨਾਂ ਦੀ ਰਿਸ਼ਤੇਦਾਰੀ ਹੈ, ਉਹ ਕਿਵੇਂ ਛੱਡ ਦੇਣ। ਉਂਝ ਬਿਕਰਮ ਸਿੰਘ ਮਜੀਠੀਆ ਦੀ ਗੱਲ ਨੂੰ ਗੰਭੀਰਤਾ ਦੇ ਨਾਲ ਲਿਆ ਜਾਂਦਾ ਹੈ। ਅਗਰ ਉਹ ਮੁੱਦੇ ਦੀ ਗੱਲ ਸੁਖਬੀਰ ਬਾਦਲ ਨੂੰ ਹੁਣ ਸਮਝਾਉਣ, akali dal ਦੀ ਲੀਡਰਸ਼ਿਪ ਨੂੰ ਸਮਝਾਉਣ, ਉਹ ਪ੍ਰੈਸ ਕਾਨਫਰੰਸ ਕਰਨ। ਬਿਕਰਮ ਮਜੀਠੀਆ ਨੇ ਜਿਹੜੀ ਗੱਲ ਕੀਤੀ ਹੈ ਉਹ ਪ੍ਰੈਸ ਕਾਨਫਰੰਸ ਕਰਨ ਤਾਂ ਕਿ akali ਲੀਡਰਸ਼ਿਪ ਇਸ ਗੱਲ ਦਾ ਅਹਿਸਾਸ ਕਰੇ। ਜੇ ਬਿਕਰਮ ਮਜੀਠੀਆ ਬੋਲੇਗਾ ਤੇ ਹੋਰ ਲੀਡਰ ਵੀ ਸ਼ਾਇਦ ਬੋਲਣ akali dal ਦੇ ਅੰਦਰਲੇ ਕਿ ਅਸੀਂ ਗਲਤ panthak ਫੈਸਲਿਆਂ ਕਰਕੇ akali dal ਦਾ ਕਾਫੀ ਨੁਕਸਾਨ ਕਰ ਲਿਆ, ਔਰ ਅਗਰ ਇਹ ਨੁਕਸਾਨ ਨਾ ਰੁਕਿਆ ਤੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ 'ਚ ਹਾਰ ਹੋ ਸਕਦੀ ਹੈ। ਇਹਦੀ ਸੰਭਾਵਨਾ ਬਹੁਤ ਵੱਡੀ ਹੈ। ਔਰ ਇਸ ਵਾਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਗਰ ਪ੍ਰਬੰਧ ਬਦਲ ਗਿਆ ਤੇ ਪੰਜ ਮੈਂਬਰੀ ਕਮੇਟੀ ਜਿੱਡੀ ਤਾਕਤ ਬਣ ਕੇ ਆ ਗਈ, ਹੁਣ ਤਾਂ akali dal ਦੀ ਲੀਡਰਸ਼ਿਪ ਵੀ ਮੰਨਣ ਲੱਗੀ ਹੋਣੀ ਹੈ, ਭਾਈ ਪੰਜ ਮੈਂਬਰੀ ਵਾਲਿਆਂ ਦਾ ਵਜੂਦ ਬਹੁਤ ਵੱਡਾ ਹੈ। ਕਈ akali dal ਦੇ ਲੀਡਰ ਜਿਹੜੇ ਪੰਜ ਮੈਂਬਰੀ ਕਮੇਟੀ ਤੇ ਟਿੱਪਣੀਆਂ ਕਰਦੇ ਸੀ ਨਾ ਸੰਦੀਪ ਜੀ, ਅੱਜ ਕੱਲ੍ਹ ਚੁੱਪ ਨੇ। ਜਿਵੇਂ ਸਕੂਲ 'ਚ ਬੈਠੇ ਬੱਚੇ ਨੇ ਮੂੰਹ 'ਚ ਬਬਲ ਗਮ ਪਾਈ ਹੁੰਦੀ ਹੈ ਨਾ, ਉਹ ਕਿਸੇ ਨੂੰ ਪਤਾ ਹੀ ਨਹੀਂ ਲੱਗਣ ਦਿੰਦਾ, ਚੁੱਪ ਹੋਇਆ ਰਹਿੰਦਾ। ਸੋ ਸੁਖਬੀਰ ਬਾਦਲ ਦੇ ਧੜੇ ਦੇ ਉਹ ਲੀਡਰ ਜਿਹੜੇ ਪੰਜ ਮੈਂਬਰੀ ਕਮੇਟੀ ਤੇ ਸਵਾਲ ਚੱਕਦੇ ਸੀ, ਅੱਜ ਕੱਲ੍ਹ ਚੁੱਪ ਜੇ ਹੋ ਗਏ। ਹੁਣ ਨਹੀਂ ਉਹ ਪੰਜ ਮੈਂਬਰੀ ਤੇ ਸਵਾਲ ਚੱਕਦੇ, ਕਿਉਂਕਿ ਕਿਉਂਕਿ ਦਿੱਲੀ
ਨਹੀਂ ਡੱਲਾ ਸਾਹਿਬ, ਇਹਦੇ ਨਾਲ ਹੀ ਇੱਕ ਸਵਾਲ ਦਾ ਜਵਾਬ ਹੋਰ ਦਿਓ। ਐਸਜੀਪੀਸੀ ਚੋਣਾਂ ਦੀ ਗੱਲ ਤੁਸੀਂ ਕਰ ਰਹੇ ਹੋ, ਲੁਧਿਆਣਾ ਪੱਛਮੀ 'ਚ ਵੀ ਵਿਕਰਮ ਮਜੀਠੀਆ ਦਿਖਾਈ ਨਹੀਂ ਦਿੰਦੇ ਪਏ।
ਨਹੀਂ, ਇਹ ਤਾਂ ਹੁਣ ਸੁਖਬੀਰ ਬਾਦਲ ਦੇ ਨਾਲ ਉਹਨਾਂ ਨੂੰ ਪ੍ਰੈਸ ਕਾਨਫਰੰਸ ਕਰਨੀ ਚਾਹੀਦੀ ਆ ਕੇ ਉੱਥੇ। ਬਿਕਰਮ ਮਜੀਠੀਆ ਦੇਖੋ, ਕੁਝ ਨਾ ਕੁਝ ਤਾਂ ਬਿਕਰਮ ਮਜੀਠੀਆ ਦੇ ਮਨ 'ਚ ਹੈ, ਬਿਕਰਮ ਮਜੀਠੀਆ ਦੇ ਮਨ 'ਚ ਕੁਝ ਨਾ ਕੁਝ ਤਾਂ ਹੈ। ਹੁਣ ਕਿਤੇ ਉਸ ਗੱਲ ਦਾ ਗੁੱਸਾ ਹੀ ਨਾ ਹੋਵੇ ਜਿਹੜਾ ਪ੍ਰੈਸ ਨੋਟ akali dal ਨੇ ਜਾਰੀ ਕਰਤਾ ਸੀ ਵੀ ਬਿਕਰਮ ਮਜੀਠੀਆ ਨੇ ਪਿੱਠ 'ਚ ਛੁਰੇ ਮਾਰਨ ਵਰਗਾ ਕੰਮ ਕਰਤਾ। ਹਾਲਾਂਕਿ ਬਿਕਰਮ ਮਜੀਠੀਆ ਨੇ ਬਾਅਦ ਦੇ ਵਿੱਚ ਸ਼ਰਮਿੰਦੇ ਬਹੁਤ ਕੀਤੇ ਜਿੱਦਣ ਸੁਖਬੀਰ ਬਾਦਲ ਦੀ ਚੋਣ ਸੀ, ਪਰ ਸੁਖਬੀਰ ਬਾਦਲ ਦੇ ਨਾਲ ਲੁਧਿਆਣਾ ਪੱਛਮੀ ਦੀ ਚੋਣ 'ਚ ਬਿਕਰਮ ਮਜੀਠੀਆ ਦੇ ਕੋਈ ਤੂਫਾਨੀ ਗੇੜੇ ਮੈਂ ਦੇਖੇ ਨਹੀਂ ਕਿ ਬਿਕਰਮ ਮਜੀਠੀਆ ਪ੍ਰੈਸ ਕਾਨਫਰੰਸ ਕਰ ਰਹੇ ਨੇ, ਤੂਫਾਨੀ ਗੇੜੇ ਨੇ, ਸੁਖਬੀਰ ਬਾਦਲ ਦੇ ਨਾਲ ਆਏ ਨੇ। ਜਿੱਦਣ ਸੁਖਬੀਰ ਬਾਦਲ ਨੇ ਧਰਨਾ ਮਾਰਿਆ ਸੀ, ਆਪਾਂ ਪਤਾ ਕਰ ਲੈਂਦੇ ਹਾਂ ਭਾਈ ਸ਼ਾਇਦ ਉਦਣ ਬਿਕਰਮ ਮਜੀਠੀਆ ਆਇਆ ਸੀ ਕਿ ਨਹੀਂ ਆਇਆ ਸੀ। ਜਿੱਦਣ akali dal ਨੇ ਐਡਾ ਵੱਡਾ ਧਰਨਾ ਮਾਰਿਆ, ਬਿਕਰਮ ਮਜੀਠੀਆ ਨੂੰ ਤਾਂ ਸੁਖਬੀਰ ਬਾਦਲ ਦੇ ਨਾਲ ਖੜਨਾ ਚਾਹੀਦਾ ਸੀ। ਵੈਸੇ ਜੇ ਉਦਣ ਬਿਕਰਮ ਮਜੀਠੀਆ ਆਏ ਹੁੰਦੇ ਤਾਂ ਬਿਕਰਮ ਮਜੀਠੀਆ ਨੂੰ ਮੀਡੀਆ ਪਸੰਦ ਕਰਦਾ। ਬਿਕਰਮ ਮਜੀਠੀਆ ਦੇ ਬਿਆਨ ਇੱਕ ਤੋਂ ਬਾਅਦ ਇੱਕ ਚੱਲਦੇ ਹੋਣੇ ਸੀ ਟੈਲੀਵਿਜ਼ਨਾਂ ਤੇ, ਮੈਨੂੰ ਲੱਗਦਾ ਹੈ akali dal ਦੇ ਵਰਕੇ ਤੇ ਵੀ ਉਹਨਾਂ ਦਾ ਬਿਆਨ ਪਾਇਆ ਹੋਣਾ ਸੀ। ਚਲੋ ਹੋ ਸਕਦਾ ਕੋਈ ਕੰਮ ਕੁਮ ਹੋਵੇ ਬਿਕਰਮ ਮਜੀਠੀਆ।
ਪਰ ਤੁਹਾਡਾ ਸਵਾਲ ਇਹ ਬਹੁਤ ਵੱਡਾ ਹੈ। ਅਗਰ ਲੁਧਿਆਣਾ ਪੱਛਮੀ ਹਲਕੇ 'ਚ ਬਿਕਰਮ ਮਜੀਠੀਆ ਪ੍ਰਚਾਰ ਨਹੀਂ ਕਰਦਾ, ਇਹਦਾ ਮਤਲਬ ਹੈ ਸਾਰੀ ਜ਼ਿੰਮੇਵਾਰੀ ਇਕੱਲੀ ਸੁਖਬੀਰ ਬਾਦਲ ਦੀ ਲੀਡਰਸ਼ਿਪ ਤੇ ਹੀ ਹੈ ਵੀ ਜੇ ਸੁਖਬੀਰ ਬਾਦਲ ਜਿਤਾ ਗਿਆ ਤਾਂ ਹੀਰੋ, ਜੇ ਸੁਖਬੀਰ ਬਾਦਲ ਹਰਵਾ ਗਿਆ ਤੇ ਫਿਰ ਜਿੰਨੀਆਂ ਕੁ ਵੋਟਾਂ ਆ ਗਈਆਂ ਉਨੀਆਂ।
ਨਹੀਂ, ਇਹਦੇ ਨਾਲ ਆ ਵੀ ਹੋ ਸਕਦਾ ਨਾ ਵੀ ਲੀਡਰ ਦੀ ਇਮੇਜ ਬਚ ਜਾਏਗੀ ਨਾ ਵੀ ਸੁਖਬੀਰ ਬਾਦਲ ਇਕੱਲੇ ਹੀ ਲੱਗੇ ਰਹੇ ਜੀ, ਸੁਖਬੀਰ ਬਾਦਲ ਨੇ ਤੇ ਆਪਣੇ ਵੱਲੋਂ ਪੂਰਾ ਜ਼ੋਰ ਲਾਇਆ, ਪਾਰਟੀ ਦੇ ਅਜੇ ਲੀਡਰਸ਼ਿਪ ਜਿਹੜੀ ਆ ਉਹ ਹੋਰ ਕੰਮਾਂ 'ਚ ਬਿਜ਼ੀ ਸੀ। ਇਦਾਂ ਕਰਕੇ ਸੇਫਗਾਰਡ ਵੀ ਤੇ ਫਿਰ ਕੀਤਾ ਜਾ ਸਕਦਾ ਇਹ ਗੱਲ ਕਹਿ ਕੇ।
ਨਹੀਂ, ਪਾਰਟੀ ਦੀ ਲੀਡਰਸ਼ਿਪ ਕਿੱਧਰ ਬਿਜ਼ੀ ਸੀ? ਆਰਾਮ ਕਰ ਰਹੀ ਸੀ। akali dal ਹੁਣ ਨਹੀਂ ਆਰਾਮ ਕਰ ਰਿਹਾ, ਇਹ ਤਾਂ ਬਿਕਰਮ ਜੀ, ਇਹ ਤਾਂ ਸੁਖਬੀਰ ਬਾਦਲ ਨੇ ਕਹਿਤਾ ਸੀ, ਹੁਣ ਨਹੀਂ akali dal ਆਰਾਮ ਕਰ ਰਿਹਾ। ਹੁਣ ਜੇ ਕੋਈ ਲੀਡਰ ਨਹੀਂ ਆ ਰਿਹਾ ਚੋਣ ਪ੍ਰਚਾਰ ਤੇ, ਫਿਰ ਤਾਂ ਸਵਾਲ ਪੁੱਛਣਾ ਬਣਦਾ ਹੈ ਉਸ ਲੀਡਰ ਤੋਂ ਵੀ ਭਾਈ ਪੱਛਮੀ ਚੋਣ ਐਡੀ ਅਹਿਮ ਹੈ, ਜੇ ਇੱਥੇ akali ਹਾਰ ਗਏ ਤੇ ਫਿਰ ਕਿਤੇ ਬਹੁਤ ਵੱਡੀ ਹਾਰ ਨਾ ਅਕਾਲੀਆਂ ਦੀ ਹੋ ਜੇ ਭਵਿੱਖ 'ਚ, ਕਿਉਂਕਿ ਪੰਜ ਮੈਂਬਰੀ ਕਮੇਟੀ ਵਾਲੇ ਤਾਂ ਪਹਿਲਾਂ ਹੀ ਸੰਗਤ ਤੋਂ ਬਹੁਤ ਵੱਡਾ ਫਤਵਾ ਲੈ ਗਏ, ਸੰਗਤ ਨੇ ਆਸ਼ੀਰਵਾਦ ਦੇਤਾ ਬਹੁਤ ਵੱਡੇ ਪੱਧਰ ਤੇ। ਇਹ ਜਿਹੜਾ ਸਮਾਂ, ਇਹ ਕੁਝ ਨਾ ਕੁਝ ਹੱਲ ਠੋਸ ਕਰਨਾ ਪਊਗਾ। ਔਰ ਮੈਨੂੰ ਇਹ ਲੱਗਦਾ ਸੰਦੀਪ ਜੀ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਜਲਦੀ ਕੋਈ ਮੀਟਿੰਗ ਮੂਟਿੰਗ ਰੱਖ ਸਕਦੀ ਹੈ। ਮੇਰੇ ਕੋਲੇ ਖਬਰਾਂ ਆ ਹੀ ਰਹੀਆਂ ਸੀ।
ਹਾਂ, ਨੌ ਤਰੀਕ ਰੱਖ ਲਈ ਉਹਨਾਂ ਨੇ ਵੈਸੇ।
ਹਾਂ, ਨੌ ਤਰੀਕ ਮੀਟਿੰਗ ਰੱਖ ਲਈ। ਮੈਨੂੰ ਲੱਗਦਾ ਉਹ ਹੁਣ ਕੋਈ ਐਲਾਨ ਕਰ ਦੇਣਗੇ ਵੀ ਭਾਈ ਅਸੀਂ ਜਥੇਦਾਰ ਸਾਹਿਬਾਨਾਂ ਦੀ ਨਿਯੁਕਤੀ ਲਈ ਕੋਈ ਵਿਧੀ ਵਿਧਾਨ ਬਣਾਉਣੇ ਆ, ਕੋਈ ਕਮੇਟੀ ਬਣਾਉਣੇ ਆ, ਕੁਝ ਨਾ ਕੁਝ ਮਾੜਾ ਮੋਟਾ ਖਾਨਾ ਪੂਰਤੀ ਕਰਨਗੇ ਜੇ ਧਾਮੀ ਸਾਹਿਬ ਨੇ ਅਸਤੀਫਾ ਨਾ ਦਿੱਤਾ ਤਾਂ। ਪਰ akali dal ਦੇ ਲਈ ਇਹ ਸਭ ਤੋਂ ਵੱਡੇ ਸਵਾਲ ਇਸ ਵਕਤ ਜਿਹੜੇ ਪੈਦਾ ਹੋ ਗਏ, ਉਹਨਾਂ ਦਾ ਹੱਲ ਵੀ akali dal ਨੇ ਕਰਨਾ ਹੈ। ਤੇ ਜੇ ਹੱਲ ਨਾ ਕਰ ਸਕਿਆ akali dal, ਔਰ ਅਗਰ ਛੇ ਜੂਨ ਨੂੰ ਸਭ ਕੁਝ ਚੰਗਾ ਨਹੀਂ ਹੁੰਦਾ, ਤੇ ਉਹਦਾ ਨੁਕਸਾਨ ਵੀ shiromani akali dal ਨੂੰ ਭੁਗਤਣਾ ਪੈ ਸਕਦਾ ਹੈ। ਸੋ ਜੇ ਜੇ ਕੋਈ ਨੁਕਸਾਨ ਕਿਸੇ ਤਰ੍ਹਾਂ ਦਾ ਹੁੰਦਾ ਹੈ ਤੇ akali dal ਜਿਹੜਾ ਸੁਖਬੀਰ ਸਿੰਘ ਬਾਦਲ ਵਾਲਾ ਹੈ ਜਾਂ ਹਰਜਿੰਦਰ ਸਿੰਘ ਧਾਮੀ ਵਾਲੇ ਨੇ, shiromani ਕਮੇਟੀ ਵਾਲੇ, ਇਹਨਾਂ ਤੇ ਫਿਰ ਬਹੁਤ ਵੱਡੇ ਸਵਾਲ panthak ਤੌਰ ਤੇ ਖੜੇ ਹੋਣਗੇ।
ਕਰਨਲ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ ਜੀ।
ਬਹੁਤ ਧੰਨਵਾਦ।